ਵਾਹਿਗੁਰੂ ਜੀ। ਤਿਲੰਗ ਘਰ ਦੂਜਾ, ਮਹੱਲਾ ਪੰਜਵਾਂ। ਤੁਧੁ ਬਿਨੁ ਦੂਜਾ ਨਾਹੀ ਕੋਇ, ਤੂੰ ਕਰਤਾਰ ਕਰਹਿ ਸੋ ਹੋਇ। ਜੁਗੋ ਜੁਗ ਅਟਲ ਗਿਆਨ ਸਮੁੰਦਰ, ਬਾਣੀ ਦੇ ਬੋਹਿਥ, ਛਤਰ ਚਵਰ ਤਖਤ ਦੇ ਮਾਲਕ ਸਤਿਗੁਰੂ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਸਜੇ ਹੋਏ ਪਾਵਨ ਦਰਬਾਰ ਨਿੱਘੀ ਗੋਦ ਅੰਦਰ ਅੰਮ੍ਰਿਤ ਵੇਲੇ ਦੀਆਂ ਹਾਜ਼ਰੀਆਂ ਭਰਦੇ, ਗੁਰੂ ਚਰਨਾਂ 'ਚ ਨਤਮਸਤਕ ਹੁੰਦਿਆਂ ਹੋਇਆਂ ਲਾਹਾ ਪ੍ਰਾਪਤ ਕਰ ਰਹੇ ਗੁਰੂ ਰੂਪ, ਗੁਰੂ ਖਾਲਸਾ, ਪਿਆਰੀ ਸਾਧ ਸੰਗਤ, ਸਾਰੇ ਹੀ ਵੱਡਿਆਂ ਭਾਗਾਂ ਵਾਲੇ ਹੋ, ਜੋ ਇਸ ਸਮੇਂ ਤੋਂ ਲਾਹਾ ਲੈ ਕੇ ਆਪਣੇ ਮਨੁੱਖਾ ਜੀਵਨ ਦੀਆਂ ਘੜੀਆਂ, ਜ਼ਿੰਦਗੀ, ਸਵਾਸ ਸਫਲੇ ਬਣਾਉਂਦੇ ਹੋ। ਸਤਿਗੁਰਾਂ ਨੇ ਕਿਰਪਾਲਤਾ ਕੀਤੀ, ਅੰਮ੍ਰਿਤ ਵੇਲੇ ਤੋਂ ਤਖਤਾਂ ਤੇ ਸੁਸ਼ੋਭਿਤ ਹੋ ਕੇ ਦਰਗਾਹੀ ਫਰਮਾਨ ਬਖਸ਼ਦਿਆਂ ਜੋ ਅੱਜ ਦੇ ਮੁੱਖ ਵਾਕ ਬਖਸ਼ਿਸ਼ ਕੀਤੇ ਹਨ। ਪਾਵਨ ਅੰਗ 723 ਤੇ ਤਿਲੰਗ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਪੰਜਵੇਂ ਗੁਰੂ ਨਾਨਕ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਉਚਾਰਨ ਕੀਤਾ ਮੁੱਖ ਵਾਕ ਹੈ। ਘਰ ਦੂਜਾ, ਦੂਸਰੇ ਘਰ ਦੇ ਵਿੱਚ ਸ਼ਬਦ ਗਾਇਨ ਕਰਨ ਦਾ ਮਹਾਰਾਜ ਨੇ ਰਾਗ ਦੇ ਮੁਤਾਬਕ ਸੁਰਤਾਲ ਦੇ ਵਿੱਚ ਬੰਦਿਸ਼ ਕੀਤੀ ਹੈ। ਸਤਿਗੁਰੂ ਪਾਤਸ਼ਾਹ ਜੀਆਂ ਨੇ ਜੋ ਅੱਜ ਬਖਸ਼ਿਸ਼ਾਂ ਕੀਤੀਆਂ ਹਨ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀ ਜੋ ਬੇਅੰਤਤਾ ਹੈ, ਉਹਨੇ ਵਾਹਿਗੁਰੂ ਪਰਮੇਸ਼ਰ ਨੇ ਹੀ ਰਚਨਾ ਕੀਤੀ ਹੋਈ ਹੈ। ਰਚਨਾ ਕਰਕੇ ਆਪ ਹੀ ਸਾਰੇ ਬ੍ਰਹਿਮੰਡ, ਸਾਰੇ ਜੀਆਂ ਵਿੱਚ ਸਮਾਇਆ ਹੋਇਆ ਹੈ। ਜੋ ਕੁਝ ਖੇਡਾਂ ਹਨ, ਸਾਰੀਆਂ ਉਸੇ ਦੀਆਂ ਆਪਣੀਆਂ ਹਨ। ਜੋ ਜੀਵ ਕਰ ਰਹੇ ਨੇ, ਸਾਰਾ ਉਸ ਦਾ ਕਰਾਇਆ ਹੋਇਆ ਕਰ ਰਹੇ ਨੇ। ਭਾਵ ਕਿ ਪਰਮੇਸ਼ਰ ਹੀ ਸਾਰਿਆਂ ਦੇ ਵਿੱਚ ਵਰਤ ਰਿਹਾ ਹੈ। ਉਸ ਵਾਹਿਗੁਰੂ ਤੋਂ ਬਿਨਾਂ ਹੋਰ ਕੋਈ ਦੂਸਰਾ ਨਹੀਂ ਹੈ। ਪਰ ਇਹ ਜੋ ਸਤਿਗੁਰੂ ਮਹਾਰਾਜ ਨੇ ਇੰਨਾ ਉੱਚਾ ਸਿਧਾਂਤ ਵਾਹਿਗੁਰੂ ਦੀ ਉਪਮਾ ਦਾ ਰੱਖਿਆ ਹੈ, ਇਹ ਸਾਡੇ ਵੱਸ ਤੋਂ ਪਰੇ ਹੈ, ਜਿਹੜੇ ਅਸੀਂ ਦੁਨਿਆਵੀ ਲੋਕ ਹਾਂ।
ਕਿਉਂਕਿ ਸਾਡੇ ਮਨ ਦੇ ਅੰਦਰ ਮੈਂ ਦਾ ਵਾਸਾ ਹੈ, ਮੇਰੀ ਵਸੀ ਹੋਈ ਹੈ, ਮੈਂ ਮਮਤਾ ਪਈ ਹੋਈ ਹੈ। ਜਾਣਦਿਆਂ ਹੋਇਆਂ ਵੀ ਕਿ ਪਰਮਾਤਮਾ ਸਾਰੇ ਵਸਿਆ ਹੋਇਆ ਹੈ, ਨਾ ਤਾਂ ਉਹਨੂੰ ਦੇਖ ਸਕਦੇ ਹਾਂ, ਨਾ ਹੀ ਇਹ ਖੇਡ ਨੂੰ ਅਸੀਂ ਸਮਝ ਸਕਦੇ ਹਾਂ। ਸਾਡੀ ਬੁੱਧੀ, ਸਾਡੇ ਮਨ ਦੇ ਖਿਆਲ, ਸਾਡੀ ਆਤਮ ਪਹੁੰਚ ਹੈ ਜੋ, ਉਹ ਤੋਂ ਬੜੇ ਦੂਰ ਦੀ ਗੱਲ ਆ। ਸਤਿਗੁਰੂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਇਸ ਵਾਹਿਗੁਰੂ ਦੀ ਰਚਨਾ ਨੂੰ, ਉਹਦੀਆਂ ਆਪਣੀਆਂ ਖੇਡਾਂ ਨੂੰ ਬਿਆਨ ਕਰਦੇ ਹੋਏ ਆਪਣੇ ਵੱਲੋਂ ਵੀ ਮਹਾਰਾਜ ਨੇ ਬੇਨਤੀ ਕੀਤੀ ਹੈ ਕਿ ਐਡੇ ਵੱਡੇ, ਐਡੇ ਵੱਡੇ ਸਮਗਰ ਸ੍ਰਿਸ਼ਟੀ ਦੇ ਮਾਲਕ ਨਿਰੰਕਾਰ ਪੁਰਖ, ਨਿਰੰਕਾਰ ਅਕਾਲ ਪੁਰਖ ਵਾਹਿਗੁਰੂ ਅੱਗੇ ਆਪਾਂ ਕਿਸ ਢੰਗ ਨਾਲ ਬੇਨਤੀ ਕਰ ਸਕਦੇ ਹਾਂ, ਕੀ ਤਰੀਕਾ ਵਰਤ ਸਕਦੇ ਹਾਂ। ਮਹਾਰਾਜ ਨੇ ਉਸ ਤਰੀਕੇ ਨੂੰ ਇਉਂ ਬਿਆਨ ਕੀਤਾ ਹੈ, ਇਉਂ ਕਿਰਪਾ ਕਰਦੇ ਨੇ। ਤੁਧੁ ਬਿਨੁ ਦੂਜਾ ਨਾਹੀ ਕੋਇ। ਹੇ ਵਾਹਿਗੁਰੂ, ਤੇਰੇ ਤੋਂ ਬਿਨਾਂ ਹੋਰ ਕੋਈ ਦੂਸਰਾ ਨਹੀਂ ਹੈ। ਤੂੰ ਕਰਤਾਰ ਕਰਹਿ ਸੋ ਹੋਏ। ਤੂੰ ਹੀ ਸ੍ਰਿਸ਼ਟੀ ਦੇ ਕਰਨ ਵਾਲਾ ਕਰਤਾ ਹੈ। ਜੋ ਤੂੰ ਕਰਦਾ ਹੈ, ਉਹੀ ਕੁਝ ਸੰਸਾਰ ਦੇ ਵਿੱਚ ਹੋ ਰਿਹਾ ਹੈ। ਹੁਣ ਆਪਾਂ ਤਾਂ ਇਹ ਸਮਝ ਨਹੀਂ ਸਕਦੇ ਵੀ ਵਾਹਿਗੁਰੂ ਕਰ ਰਿਹਾ ਹੈ, ਉਹ ਕੁਝ ਹੋ ਰਿਹਾ ਹੈ। ਇਹ ਗੱਲ ਵੀ ਉਹੀ ਸਮਝ ਸਕਦਾ ਹੈ ਜਿਹੜਾ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ 'ਚ ਜੁੜਿਆ ਹੋਇਆ ਹੈ, ਜਿਹੜਾ ਉਹਦੇ ਰੰਗਾਂ ਦੇ ਆਨੰਦਾਂ ਨੂੰ ਮਾਣਦਾ ਹੈ। ਮਹਾਰਾਜ ਫਿਰ ਇਹ ਜੀਵ ਦੇ ਨੇੜੇ ਆ ਕੇ ਇਹ ਗੱਲ ਸਮਝਾਉਂਦੇ ਨੇ ਸਾਨੂੰ, ਤੇਰਾ ਜੋਰ ਤੇਰੀ ਮਨ ਟੇਕ। ਸਾਡੇ ਜਿਹੜੇ ਸਰੀਰ ਨੇ, ਸਾਰੇ ਸਰੀਰਾਂ ਦੇ ਵਿੱਚ ਜੋ ਸ਼ਕਤੀ ਵਰਤਦੀ ਹੈ, ਭਾਵੇਂ ਸਰੀਰਾਂ 'ਚ ਹੈ, ਭਾਵੇਂ ਬਨਸਪਤੀ ਵਿੱਚ ਹੈ, ਭਾਵੇਂ ਸੂਰਜ ਹੈ, ਭਾਵੇਂ ਚੰਦਰਮਾ ਹੈ, ਸਾਰਿਆਂ ਦੇ ਵਿੱਚ ਤੇਰਾ ਜ਼ੋਰ, ਤੇਰੀ ਸ਼ਕਤੀ ਵਰਤ ਰਹੀ ਹੈ। ਤਦੇ ਤਾਂ ਕਲਗੀਧਰ ਮਹਾਰਾਜ ਜੀਆਂ ਨੇ ਜਾਪ ਸਾਹਿਬ ਦੇ ਵਿੱਚ ਨਿਰੰਕਾਰ ਦੀ ਉਪਮਾ ਕਰਦੇ ਹੋਏ ਹਰ ਇੱਕ ਚੀਜ਼ ਦਾ ਬਿਆਨ ਕੀਤਾ। ਨਮੋ ਸੂਰਜ ਸੂਰਜੇ, ਨਮੋ ਚੰਦਰ ਚੰਦਰੇ, ਨਮੋ ਇੰਦਰ ਇੰਦਰੇ, ਨਮੋ ਅੰਧਕਾਰੇ, ਨਮੋ ਤੇਜ ਤੇਜੇ, ਨਮੋ ਬ੍ਰਿੰਦ ਬ੍ਰਿੰਦੇ। ਇਹ ਜਿਹੜੀ ਨਮਸਕਾਰ ਕੀਤੀ ਹੈ, ਸੂਰਜ ਨੂੰ ਨਹੀਂ ਕੀਤੀ, ਸੂਰਜ ਦੇ ਵਿੱਚ ਜਿਹੜੀ ਸ਼ਕਤੀ ਵਰਤ ਰਹੀ ਹੈ, ਸੂਰਜ ਦੇ ਵਿੱਚ ਜਿਹੜੀ ਰੋਸ਼ਨੀ ਭਰੀ ਹੋਈ ਹੈ, ਸੂਰਜ ਜਿਹੜਾ ਆਪਣੇ ਸਮੇਂ ਦੇ ਮੁਤਾਬਕ ਬ੍ਰਹਿਮੰਡ ਦੇ ਵਿੱਚ ਘੁੰਮ ਰਿਹਾ ਹੈ, ਇੱਕ ਛਿਨ ਮਾਤਰ ਵੀ ਫਰਕ ਨਹੀਂ ਪਾਉਂਦਾ ਹੈ। ਇਹ ਸੂਰਜਾਂ ਦੇ ਸੂਰਜਾਂ ਦੇ ਵਿੱਚ ਸ਼ਕਤੀ ਰੱਖਣ ਵਾਲੇ, ਹੇ ਸੂਰਜਾਂ ਦੇ ਸੂਰਜ, ਚੰਦਰਮਾ ਦੇ ਚੰਦਰਮਾ, ਤੈਨੂੰ ਮੇਰੀ ਨਮਸਕਾਰ ਹੈ। ਤੇਰਾ ਜ਼ੋਰ, ਤੇਰੀ ਮਨ ਟੇਕ। ਫਿਰ ਸਾਡੇ ਮਨ ਨੇ, ਸਰੀਰ ਵੱਖਰਾ ਹੈ, ਸਰੀਰ ਦੇ ਵਿੱਚ ਮਨ ਵੱਖਰਾ ਹੈ। ਮਨ ਦਾ ਸੰਬੰਧ ਆਤਮਾ ਨਾਲ ਵੀ ਹੈ, ਸਰੀਰ ਦੇ ਨਾਲ ਵੀ ਹੈ, ਕਿਉਂਕਿ ਇਹ ਸਰੀਰ ਇੱਕ ਢਾਂਚਾ ਹੈ, ਇੱਕ ਬੋਡੀ ਹੈ, ਪਰ ਇਹਦੇ ਵਿੱਚ ਸੂਖਮ ਤੱਤ ਹੈ ਜੋ ਉਹ ਸਾਡੀ ਆਤਮਾ ਹੈ। ਆਤਮਾ ਇੱਕ ਬਹੁਤ ਸੂਖਮ ਤੱਤ ਹੈ, ਉਸ ਤੱਤ ਦੇ ਕਰਕੇ ਇਹ ਸਰੀਰ ਚੱਲਦਾ ਹੈ। ਪਰ ਸਰੀਰ ਨੂੰ ਜਿਹੜਾ ਦਿਸ਼ਾ ਨਿਰਦੇਸ਼ ਦੇਣ ਵਾਲਾ ਹੈ, ਅੱਗੇ ਚਲਾਉਣ ਵਾਲਾ, ਉਹ ਸਾਡਾ ਮਨ ਹੈ। ਇਹ ਮਨ ਆ ਜਿਹੜਾ, ਮਨ ਦਾ ਆਸਰਾ ਕੀ ਹੈ? ਵਾਹਿਗੁਰੂ ਹੀ ਹੈ। ਪਰਮਾਤਮਾ ਹੀ ਸਾਡੀ ਮਨ ਦੀ ਟੇਕ ਹੈ। ਇਸ ਕਰਕੇ ਜਿਹੜਾ ਐਸਾ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ, ਜਿਹਤੋਂ ਬਿਨਾਂ ਕੋਈ ਵੀ ਨਹੀਂ ਹੈ, ਜਿਹਦਾ ਸਾਰਿਆਂ ਵਿੱਚ ਜ਼ੋਰ ਹੈ, ਤੇ ਸਾਡੇ ਮਨ ਦਾ ਵੀ ਆਸਰਾ ਉਹੀ ਹੈ। ਸਾਡੇ ਮਨ ਨੂੰ ਆਸਰਾ ਦੇਣ ਵਾਲਾ ਜੋ ਪਰਮੇਸ਼ਰ ਹੈ, ਉਸੇ ਹੀ ਪਰਮੇਸ਼ਰ ਦਾ ਸਾਨੂੰ ਸਦਾ ਜਾਪ ਕਰਨਾ ਚਾਹੀਦਾ ਹੈ। ਸਦਾ ਸਦਾ ਜਪ ਨਾਨਕ ਏਕ। ਸਤਿਗੁਰੂ ਪਾਤਸ਼ਾਹ ਕਥਨ ਕਰਦੇ ਹਨ, ਨਾਨਕ ਸਰੂਪ ਹੋ ਕੇ ਗੁਰੂ ਅਰਜਨ ਦੇਵ ਮਹਾਰਾਜ ਜੀ, ਕਿ ਸਦਾ ਹੀ ਇੱਕ ਤੇਰਾ ਹੀ ਨਾਮ ਜਪਿਆ ਹੈ, ਹੋਰ ਕਿਸੇ ਨੂੰ ਨਹੀਂ ਜਪਿਆ ਹੈ। ਸਭ ਊਪਰ ਪਾਰ ਬ੍ਰਹਮ ਦਾਤਾਰ। ਫਿਰ ਤੂੰ ਸਾਰਿਆਂ ਦੇ ਉੱਤੇ ਦਿਆਲੂ ਹੈ, ਤੇਰੀ ਸਾਰਿਆਂ ਦੇ ਉੱਤੇ ਕਿਰਪਾ ਹੈ, ਬਖਸ਼ਿਸ਼ ਹੋ ਰਹੀ ਹੈ, ਕਿਉਂਕਿ ਵਾਹਿਗੁਰੂ ਪਰਮੇਸ਼ਰ ਦੀ ਕਿਰਪਾ ਦੇ ਵਿੱਚ ਹੀ ਅਸੀਂ ਸਾਰੇ ਸੰਸਾਰ ਬ੍ਰਹਿਮੰਡ ਦੇ ਵਿੱਚ ਜੋ ਵੀ ਹਰਿਆਵਲਤਾ ਹੈ ਜਾਂ ਮਨੁੱਖ ਨੇ, ਜੀਅ ਜੰਤ ਹਨ, ਪਸ਼ੂ ਪੰਛੀ ਨੇ, ਸਾਰਿਆਂ ਨੂੰ ਜੀਵਨ ਉਸ ਵਾਹਿਗੁਰੂ ਦੀ ਕਿਰਪਾਲਤਾ ਕਰਕੇ ਮਿਲ ਰਿਹਾ ਹੈ। ਤੇਰੀ ਟੇਕ ਤੇਰਾ ਆਧਾਰ। ਫਿਰ ਇਸ ਗੱਲ ਨੂੰ ਦੁਹਰਾਉਂਦੇ ਨੇ ਵੀ ਸਾਰਿਆਂ ਦੇ ਅੰਦਰ ਤੇਰੀ ਹੀ ਟੇਕ, ਤੇਰਾ ਹੀ ਆਸਰਾ ਹੈ। ਆਧਾਰ ਤੂੰ ਹੀ ਸਾਰਿਆਂ ਨੂੰ ਭੋਜਨ ਪਦਾਰਥ ਦਿੰਦਾ ਹੈ, ਸਾਰਿਆਂ ਦੇ ਅੰਦਰ ਤੇਰੀ ਹੀ ਸ਼ਕਤੀ ਵਰਤ ਰਹੀ ਹੈ। ਰਹਾਉ, ਅਰਥ ਭਾਵ ਵਿਸਰਾਮ ਚਿੰਨ੍ਹ। ਹੈ, ਤੂੰ ਹੈ, ਤੂੰ ਹੋਵਨਹਾਰ।
ਮਹਾਰਾਜ ਇਹ ਵੀ ਦਰਸਾ ਰਹੇ, ਪਹਿਲਾਂ ਵੀ ਤੂੰ ਸੀ ਹੈ, ਹੁਣ ਵੀ ਤੂੰ ਹੀ ਹੈ, ਤੂੰ ਹੋਵਨਹਾਰ, ਆਉਂਦੇ ਸਮੇਂ 'ਚ ਵੀ ਤੂੰ ਹੀ ਹੋਣ ਵਾਲਾ ਹੈ। ਪਹਿਲਾਂ ਵੀ ਸੀ ਤੂੰ, ਹੁਣ ਵੀ ਤੂੰ ਹੀ ਹੈ, ਆਉਣ ਵਾਲੇ ਸਮੇਂ 'ਚ। ਭਾਵ ਜਿਹੜਾ ਭੂਤ ਲੰਘ ਚੁੱਕਿਆ ਸਮਾਂ, ਪਿਛਲੇ ਸਮੇਂ 'ਚ ਵੀ ਤੂੰ ਹੀ ਵਰਤ ਰਿਹਾ ਸੀ, ਮੌਜੂਦਾ ਸਮਾਂ ਇਸ ਵੇਲੇ ਹੁਣ ਵੀ ਤੂੰ ਹੀ ਵਰਤਦਾ ਹੈ, ਆਉਣ ਵਾਲੇ ਸਮੇਂ 'ਚ ਤੂੰ ਹੀ ਵਰਤਣਾ ਹੈ, ਤੂੰ ਹੀ ਹੋਣਹਾਰ ਹੈ, ਤੇਰੇ ਤੋਂ ਬਿਨਾਂ ਕੋਈ ਨਹੀਂ ਹੈ। ਅਗਮੈ ਅਗਾਧ ਊਚ ਅਪਾਰ, ਸਾਡੀ ਗਮਤਾ ਤੋਂ ਪਰੇ, ਉੱਚਿਆਂ ਤੋਂ ਉੱਚੇ, ਪਾਰਾਵਾਰ ਤੋਂ ਰਹਿਤ ਵਾਹਿਗੁਰੂ। ਜੋ ਤੁਧ ਸੇਵੈ ਤਿਨ ਭਉ ਦੁਖ ਨਾਹੀ। ਸਤਿਗੁਰੂ ਪਾਤਸ਼ਾਹ ਬਖਸ਼ਿਸ਼ ਕਰਦੇ ਹਨ ਵੀ ਜਿਹੜੇ ਫਿਰ ਤੈਨੂੰ ਐਡੇ ਵੱਡੇ ਉੱਚੇ ਪਰਿਪੂਰਨ ਪਰਮਾਤਮਾ ਪਰਮੇਸ਼ਰ ਜੀ ਤੈਨੂੰ ਸਿਮਰਦੇ ਨੇ, ਤੇਰਾ ਸੇਵਨ ਕਰਦੇ ਨੇ, ਤੈਨੂੰ ਯਾਦ ਕਰਦੇ ਨੇ, ਹਿਰਦੇ 'ਚ ਵਸਾਉਂਦੇ ਨੇ, ਤੇਰੀ ਭਗਤੀ ਕਰਦੇ ਨੇ, ਉਹਨਾਂ ਨੂੰ ਫਿਰ ਨਾ ਤਾਂ ਕਿਸੇ ਦਾ ਡਰ ਰਹਿੰਦਾ ਹੈ, ਨਾ ਕੋਈ ਉਹਨਾਂ ਨੂੰ ਦੁੱਖ ਰਹਿੰਦਾ ਹੈ। ਬਸ ਇਹੀ ਗੱਲ ਹੈ, ਅਸੀਂ ਦੁਖੀ ਇਸੇ ਕਰਕੇ ਹਾਂ ਕਿ ਵਾਹਿਗੁਰੂ ਪਰਮੇਸ਼ਰ ਨੂੰ ਵਿਸਾਰਿਆ ਹੋਇਆ। ਸਾਡੇ ਅੰਦਰ ਡਰ ਨੇ ਜਿਹੜੇ, ਉਹ ਵੀ ਤਾਂ ਹੀ ਨੇ ਕਿਉਂਕਿ ਪਰਮੇਸ਼ਰ ਸਾਡੇ ਹਿਰਦੇ 'ਚ ਨਹੀਂ ਵਸਿਆ ਹੋਇਆ। ਜਿਹੜੇ ਉਹਦੇ ਪਿਆਰੇ ਹਨ, ਉਹਨੂੰ ਸੇਵਨਾ ਕਰਨ ਵਾਲੇ, ਪ੍ਰਮਾਤਮਾ ਨੂੰ ਪਾਉਣ ਵਾਲੇ, ਉਹਨੂੰ ਪਾ ਲੈਂਦੇ ਨੇ, ਉਹਨੂੰ ਹਿਰਦੇ 'ਚ ਵਸਾ ਕੇ ਰੱਖਦੇ ਨੇ। ਇਸ ਕਰਕੇ ਨਾ ਤਾਂ ਉਹਨਾਂ ਨੂੰ ਕਿਸੇ ਦਾ ਡਰ ਰਹਿੰਦਾ ਹੈ, ਭੈ ਰਹਿੰਦਾ ਹੈ, ਤੇ ਨਾ ਹੀ ਉਹਨਾਂ ਨੂੰ ਕਿਸੇ ਗੱਲ ਦਾ ਦੁੱਖ ਆਉਂਦਾ ਹੈ। ਨਾਮਦੇਵ ਜੀਆਂ ਨੂੰ ਬੰਨ੍ਹ ਕੇ ਸੁੱਟ ਦਿੱਤਾ ਸੀ ਹਾਥੀ ਦੇ ਅੱਗੇ। ਕਹਿੰਦੇ ਸੀ ਕਿ ਗਊ ਜਿਉਂਦੀ ਕਰੋ ਮਰੀ ਹੋਈ। ਨਾਮਦੇਵ ਜੀਆਂ ਨੇ ਵੀ ਇਹੀ ਗੱਲ ਕਹੀ ਸੀ, ਕਹਿਣ ਲੱਗੇ, ਮੇਰਾ ਕੀਆ ਕਛੂ ਨਾ ਹੋਏ। ਦੇਖੋ, ਮੇਰਾ ਕਰਿਆ ਹੋਇਆ ਕੁਛ ਨਹੀਂ ਹੁੰਦਾ ਹੈ। ਕਹਿੰਦੇ, ਫਿਰ ਕੌਣ ਕਰਦਾ ਹੈ? ਤੂੰ ਬੰਦੇ ਨੂੰ, ਮੁਰਦੇ ਨੂੰ ਜਿਉਂਦਾ ਕਰ ਦਿੱਤਾ ਸੀ। ਉਹ ਕਹਿੰਦਾ, ਮੈਂ ਨਹੀਂ ਕੀਤਾ, ਕਰਹਿ ਰਾਮ ਹੋਏ ਹੈ ਸੋਈ। ਰਾਮ ਮੇਰਾ ਪਰਮਾਤਮਾ ਕਰਦਾ ਹੈ, ਜੋ ਉਹ ਕਰਦਾ ਹੈ, ਉਹ ਹੁੰਦਾ ਹੈ। ਇਹ ਫਰਕ ਸਾਡੇ 'ਚ, ਅਸੀਂ ਕਹਿੰਦੇ ਜੋ ਮੈਂ ਕਰਦਾ ਉਹ ਹੁੰਦਾ ਹੈ। ਰੱਬ ਦਾ ਪਿਆਰਾ ਕਹਿੰਦਾ, ਜੋ ਪਰਮਾਤਮਾ ਕਰਦਾ ਉਹ ਹੁੰਦਾ ਹੈ। ਅਸੀਂ ਕਹਿੰਦੇ ਇਹ ਕੰਮ ਮੈਂ ਕੀਤਾ, ਮੇਰਾ ਕਰਿਆ ਹੋਇਆ।
ਜੇ ਮੈਂ ਨਾ ਕਰਦਾ ਹੋ ਨਹੀਂ ਸੀ ਸਕਦਾ, ਮੈਂ ਹੀ ਅੱਗੇ ਕਰਾਂਗਾ। ਇਹੀ ਫਰਕ ਹੈ। ਇਹ ਬਹੁਤ ਵੱਡੀ ਭੁੱਲ ਹੈ, ਅਗਿਆਨਤਾ ਹੈ। ਅਗਿਆਨਤਾ ਉਦੋਂ ਹੀ ਟੁੱਟਦੀ ਹੈ ਜਦੋਂ ਪਰਮਾਤਮਾ ਨਾਲ ਮਿਲ ਜਾਈਏ। ਤਿਨ ਭਉ ਦੁੱਖ ਨਾਹੀ, ਉਹਨਾਂ ਨੂੰ ਕਿਸੇ ਦਾ ਡਰ ਨਹੀਂ ਹੈ। ਹਾਥੀ ਲਿਆਂਦਾ, ਕਹਿਣ ਲੱਗੇ ਇਹਦੇ ਸੁੰਡਾਂ ਮਰਾਓ, ਪਰ ਹਾਥੀ ਨੇ ਰੱਬ ਦੇ ਪਿਆਰੇ ਨੂੰ ਕੀ ਕਹਿਣਾ ਸੀ? ਕਰੈ ਗੁਜਿੰਦ ਚੁੰਡ ਕੀ ਸੁੰਡ ਕੀ ਚੋਟ। ਉਹ ਹੁਣ ਸੁੰਡ ਮਾਰਦਾ, ਨਾਮਾ ਉਬਰੈ ਹਰ ਕੀ ਓਟ। ਉਹ ਰਾਮ ਰਾਮ ਕਰਦਾ, ਬੀਠਲ ਬੀਠਲ ਕਰਦਾ। ਆਖਰ ਹਸਤ ਭਾ ਕੇ ਚੀਸਾਂ ਮਾਰੇ, ਉਹ ਮਹਾਵਤ ਕਹਿੰਦਾ ਵੀ ਚੱਲ ਸੁੰਡ ਮਾਰ। ਹਾਥੀ ਪਿੱਛੇ ਨੂੰ ਹਟਦਾ ਜਾ ਰਿਹਾ। ਆਖਰ ਨਾਮਦੇਵ ਜੀ ਨੂੰ ਡਰਾ ਰਹੇ ਸੀ, ਨਾ ਤਾਂ ਉਹ ਡਰ ਰਹੇ ਸੀ ਨਾਮਦੇਵ ਜੀ, ਨਾ ਇਹ ਬੰਨੇ ਹੋਏ ਨੇ, ਫਿਰ ਉਹ ਦੁੱਖ ਵੀ ਕੋਈ ਨਹੀਂ ਸੀ, ਕਿਉਂਕਿ ਕਰ ਹੈ ਰਾਮ ਹੋਏ ਹੈ ਸੋਏ। ਮੇਰਾ ਵਾਹਿਗੁਰੂ ਰਾਮ, ਮੇਰਾ ਬੀਠਲ ਜੋ ਕਰਦਾ ਉਹੀ ਹੋ ਰਿਹਾ ਹੈ। ਇਸ ਕਰਕੇ ਉਹਨਾਂ ਨੂੰ ਕੋਈ ਭੈ ਨਹੀਂ, ਦੁੱਖ ਨਹੀਂ ਹੈ, ਡਰ ਨਹੀਂ ਹੈ, ਜਿਹੜੇ ਉਹਨੂੰ ਸੇਵ ਲੈਂਦੇ ਨੇ, ਪ੍ਰਸੰਨ ਕਰਦੇ ਨੇ। ਕੀਤਾ ਕਿਵੇਂ ਜਾਂਦਾ? ਗੁਰ ਪ੍ਰਸਾਦ ਨਾਨਕ ਗੁਣ ਗਾਹੇ। ਮਹਾਰਾਜ ਕਹਿੰਦੇ ਗੁਰੂ ਦੀ ਕਿਰਪਾ ਦੇ ਨਾਲ ਕਥਨ ਕਰਦੇ ਨੇ ਜੇ ਵਾਹਿਗੁਰੂ ਦੇ ਗੁਣ ਗਾਈਏ। ਮੀਠੇ ਹਰ ਗੁਣ ਗਾਓ ਜਿੰਦੂ, ਤੂੰ ਮੀਠੇ ਹਰ ਗੁਣ ਗਾਓ, ਸੱਚੈ ਸੇਤੀ ਰਤਿਆ ਮਿਲੈ ਨ ਥਾਵੇ ਥਾਉ। ਜੋ ਸੱਚੇ ਚ ਰਤੇ ਜਾਈਏ, ਨਥਾਵਿਆਂ ਨੂੰ ਵੀ ਥਾਂ ਮਿਲਦਾ ਹੈ। ਜਿਨ੍ਹਾਂ ਨੂੰ ਸੰਸਾਰ ਵਿੱਚ ਕੋਈ ਪੁੱਛਦਾ ਨਹੀਂ ਹੈ, ਉਹਨਾਂ ਦੀ ਪੁੱਛ ਪ੍ਰਤੀਤ ਹੋ ਜਾਂਦੀ ਹੈ, ਦੁਨੀਆ ਉਹਨਾਂ ਦੇ ਚਰਨਾਂ 'ਤੇ ਢਹਿ ਪੈਂਦੀ ਹੈ। ਭਗਤ ਕਬੀਰ ਜੁਲਾਹੇ ਸਨ, ਰਵਿਦਾਸ ਜੀ ਚਮਾਰ ਸਨ, ਨਾਮਦੇਵ ਜੀ ਛੀਂਬੇ ਸਨ, ਸਾਰੇ ਗਰੀਬ ਜਾਤਾਂ ਵਿੱਚੋਂ ਭਗਤ ਸੀ। ਅੱਜ ਸਾਰੀ ਦੁਨੀਆ ਉਹਨਾਂ ਨੂੰ ਯਾਦ ਕਰਦੀ ਹੈ। ਉਹਨਾਂ ਦੇ ਪਾਏ ਹੋਏ ਪੂਰਨੇ, ਉਹਨਾਂ ਦੇ ਬੋਲੇ ਹੋਏ ਬੋਲ, ਅੰਮ੍ਰਿਤ ਰੂਪ ਬਾਣੀ ਸਿਧਾਂਤ ਦੁਨੀਆ ਪੜ੍ਹ ਪੜ੍ਹ ਕੇ ਲਾਹੇ ਲੈ ਰਹੀ ਹੈ, ਕਿਉਂਕਿ ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਨਾਲ ਨਾਨਕ ਗੁਣ ਗਾਹੀ, ਉਹਨਾਂ ਨੇ ਗੁਣ ਗਾਏ, ਪ੍ਰਮਾਤਮਾ ਦਾ ਜਸ ਕੀਤਾ। ਜੋ ਦਿਸੈ ਸੋ ਤੇਰਾ ਰੂਪ, ਜੋ ਦਿਸ ਰਿਹਾ ਹੈ, ਮੈਂ ਨਜ਼ਰ ਮਾਰਦਾ, ਇਹ ਸਾਰਾ ਤੇਰਾ ਹੀ ਰੂਪ ਹੈ। ਗੁਣ ਨਿਧਾਨ ਗੋਬਿੰਦ ਅਨੂਪ, ਹੇ ਗੁਣਾਂ ਦੇ ਖਜ਼ਾਨੇ, ਉਪਮਾ ਤੋਂ ਰਹਿਤ ਮੇਰੇ ਗੋਬਿੰਦ, ਪਾਲਣਾ ਕਰਨ ਵਾਲੇ ਪਰਮੇਸ਼ਰ ਜੀਓ। ਸਿਮਰ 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 ਜਨ ਸੋਏ, ਜਿਨ੍ਹਾਂ ਜਨ ਪਿਆਰਿਆਂ ਨੇ ਮਨ ਕਰਕੇ ਸਿਮਰਿਆ, ਬਾਣੀ ਕਰਕੇ ਸਿਮਰਿਆ ਤੇ ਸੁਰਤੀ ਕਰਕੇ ਜਿਨ੍ਹਾਂ ਨੇ ਸਿਮਰਨਾ ਕੀਤਾ। ਮਨ ਤਨ ਧਨ ਕਰਕੇ ਜਿਹੜੇ ਸਦਾ ਤੈਨੂੰ ਸਿਮਰਨ ਕਰਦੇ ਹਨ। ਮਨ ਬਚ ਕਰਮ ਤਿੰਨ ਤਰੀਕੇ ਹੁੰਦੇ ਨੇ। ਮਨ ਬਚ ਕਰਮ, ਕਰਮ ਕਰਤੱਵ।
ਕਿਉਂਕਿ ਪਹਿਲਾਂ ਅੰਮ੍ਰਿਤ ਵੇਲੇ ਉੱਠਣਾ, ਚੌਂਕੜਾ ਲਾਉਣਾ, ਇਹ ਕਰਤੱਵ ਹੈ, ਕਰਮ ਹੈ। ਕੀ ਕਰਦਾ ਹੈ? ਪਰਮਾਤਮਾ ਦੀ ਭਗਤੀ। ਜੇ ਦਿਨੇ ਕਰਮ ਵੀ ਕਰਨਾ ਹੈ, ਵਿਵਹਾਰ ਕਰਨਾ ਹੈ, ਉਹ ਵੀ ਪਰਮਾਤਮਾ ਦੇ ਨਾਮ ਵਿੱਚ ਹੈ, ਉਹ ਵੀ ਪਰਮਾਤਮਾ ਦੇ ਹੁਕਮ ਵਿੱਚ ਹੈ। ਬਚ ਬੋਲਣਾ ਜੋ ਹੈ, ਉਹ ਪਰਮਾਤਮਾ ਦਾ ਨਾਮ ਹੀ ਬੋਲਣਾ ਹੈ। ਪਰਮਾਤਮਾ ਦੀ ਭਗਤੀ, ਪਰਮਾਤਮਾ ਦੇ ਬਚਨ ਹੀ, ਪਰਮਾਤਮਾ ਦੀ ਗੱਲ ਹੀ ਕਰਨੀ ਹੈ, ਦੁਨੀਆ ਦੀਆਂ ਗੱਲਾਂ ਨਹੀਂ ਕਰਨੀਆਂ। ਮਨ ਦੇ ਅੰਦਰ ਸਦਾ ਹੀ ਪਰਮਾਤਮਾ ਦਾ ਵਾਸਾ ਹੈ, ਪਰਮਾਤਮਾ ਦੀ ਚਿਤਵਣੀ ਹੈ, ਚੇਤੇ ਕਰਦੇ ਹਨ। ਸਿਮਰ ਮਨ ਕਰਕੇ ਸਿਮਰਦੇ ਨੇ, ਸਿਮਰ ਬਚਨਾਂ ਕਰਕੇ ਸਿਮਰਦੇ ਨੇ, ਸਿਮਰ ਕਰਮ ਕਰਕੇ ਸਿਮਰਦੇ ਨੇ, ਸਿਮਰ ਸੁਣਨ ਕਰਕੇ ਸਿਮਰਦੇ ਨੇ, ਸਿਮਰ ਮੰਨਣ ਕਰਕੇ ਸਿਮਰਦੇ ਨੇ, ਸਿਮਰ ਨਿਧਿਆਸਣ ਕਰਕੇ ਪਰਪੱਕਤਾ ਦੇ ਲਈ ਪਰਮਾਤਮਾ ਨੂੰ ਸਿਮਰਦੇ ਨੇ। ਜਨ ਸੋਏ ਨਾਨਕ ਕਰਮ ਪ੍ਰਾਪਤ ਹੋਏ। ਮਹਾਰਾਜ ਕਹਿੰਦੇ ਜਿਹੜੇ ਇਸ ਤਰ੍ਹਾਂ ਸਿਮਰਤੀ ਦੇ ਵਿੱਚ ਲਿਆ ਕੇ ਮਨ ਬਚ ਕਰਮ ਕਰਕੇ ਸੁਣਨ ਮੰਨਣ ਨਿਧਿਆਸਣ ਕਰਕੇ ਅਕਾਲ ਪੁਰਖ ਵਾਹਿਗੁਰੂ ਨੂੰ ਸਿਮਰਦੇ ਨੇ, ਉਹਦੀ ਭਗਤੀ ਕਰਦੇ ਨੇ, ਉਹਨਾਂ ਨੂੰ ਵਾਹਿਗੁਰੂ ਦੀ ਕਿਰਪਾ ਦੀ ਪ੍ਰਾਪਤੀ ਹੋ ਜਾਂਦੀ ਹੈ। ਜਿਨ ਜਪਿਆ ਤਿਸ ਕੋ ਬਲਿਹਾਰ। ਮਹਾਰਾਜ ਕਹਿੰਦੇ ਜਿਨ੍ਹਾਂ ਨੇ ਫਿਰ ਜਪਿਆ, ਮੈਂ ਉਹਨਾਂ ਤੋਂ ਬਲਿਹਾਰ ਬਲਿਹਾਰ ਸਦਕੇ ਜਾਂਦਾ ਹਾਂ। ਤਿਸ ਕੈ ਸੰਗ ਤਰੈ ਸੰਸਾਰ। ਕਿੱਡੀ ਵੱਡੀ ਸੋਭਾ ਹੈ ਉਹਨਾਂ ਜਪਣ ਵਾਲਿਆਂ ਦੀ, ਪ੍ਰਭੂ ਭਗਤੀ ਕਰਨ ਵਾਲਿਆਂ ਦੀ। ਕਹਿੰਦੇ ਉਹਨਾਂ ਦਾ ਤਾਂ ਸੰਸਾਰ ਵੀ ਸੰਗ ਕਰਕੇ ਤਰ ਜਾਂਦਾ ਹੈ। ਜਿਨ੍ਹਾਂ ਨੇ ਨਾਮ ਜਪਿਆ ਹੈ, ਪ੍ਰਮਾਤਮਾ ਦੀ ਭਗਤੀ ਕੀਤੀ, ਪਰਮੇਸ਼ਰ ਨੂੰ ਪਾ ਲਿਆ ਹੈ, ਉਹਨਾਂ ਦਾ ਸੰਗੀ ਬਣ ਕੇ, ਉਹਨਾਂ ਦਾ ਸੰਗ ਕਰਕੇ ਸੰਸਾਰ ਵੀ ਤਰਦਾ ਹੈ। ਆਪ ਤਰੈ ਸਗਲੇ ਕੁਲ ਤਾਰੇ, ਹਰ ਦਰਗਹਿ ਪਤ ਸਿਉ ਜਾਇਂਦਾ। ਆਪ ਮੁਕਤ ਮੁਕਤ ਕਰੈ ਸੰਸਾਰ, ਆਪ ਵੀ ਮੁਕਤ ਹੋ ਜਾਂਦੇ ਨੇ। ਇੱਕ ਦੋ ਚਾਰ ਨੂੰ, ਸੰਸਾਰ ਨੂੰ ਇਹ ਮੁਕਤ ਕਰ ਦਿੰਦੇ ਹਨ। ਮਹਾਰਾਜ ਕਹਿੰਦੇ, ਕਹੋ ਨਾਨਕ ਪ੍ਰਭ ਲੋਚਾ ਪੂਰ। ਆਖਰੀ ਪੰਕਤੀਆਂ ਚ ਪਾਤਸ਼ਾਹ ਨੇ ਇੱਕ ਬੇਨਤੀ ਕਰੀ ਹੈ। ਵੱਖਰਾ ਸਬਜੈਕਟ ਮਹਾਰਾਜ ਉਚਾਰਨ ਕਰਦੇ ਨੇ, ਉਪਮਾ ਦਰਸਾਉਂਦੇ ਹੋਏ ਰੱਬ ਦੇ ਪਿਆਰਿਆਂ ਦੀ ਕਿ ਮੇਰੇ ਵਾਹਿਗੁਰੂ ਪਰਮੇਸ਼ਰ, ਇਹ ਸੰਸਾਰ ਰੂਪੀ ਕਲਯੁਗ ਦੇ ਸਮੇਂ ਅੰਦਰ ਸਾਡੇ ਤੇ ਵੀ ਕਿਰਪਾ ਕਰ, ਸਾਡੇ ਮਨ ਦੀ ਜਿਹੜੀ ਇੱਛਾ ਲੋਚਾ ਇਹ ਬਣੇ, ਸਾਡੇ ਮਨ ਦੀ ਭਾਵਨਾ ਇਹ ਪੂਰੀ ਕਰੋ। ਕੀ ਕਰੋ? ਸੰਤ ਜਨਾਂ ਕੀ ਬਾਛਉ ਧੂਰ। ਤੇਰੇ ਜਿਹੜੇ ਪਿਆਰੇ ਸੰਤ ਜਨ ਹਨ, ਜਿਨ੍ਹਾਂ ਨੇ ਤੈਨੂੰ ਜਪਿਆ ਹੈ, ਜਿਨ੍ਹਾਂ ਤੇ ਗੁਰੂ ਦੀ ਕਿਰਪਾ ਹੋ ਚੁੱਕੀ ਹੈ, ਜਿਨ੍ਹਾਂ ਨੇ ਤੇਰਾ ਨਾਮ ਜਪ ਕੇ ਆਪ ਵੀ ਤਰ ਰਹੇ ਨੇ, ਸੰਸਾਰ ਨੂੰ ਤਾਰਦੇ ਨੇ, ਉਹਨਾਂ ਦੇ ਚਰਨਾਂ ਦੀ ਧੂੜ ਮੈਨੂੰ ਵੀ ਬਖਸ਼ ਦੇ।
ਸੰਤ ਜਨਾਂ ਕੀ ਬਾਂਛਉ ਧੂਰ, ਉਹਨਾਂ ਸੰਤ ਤੇਰੇ ਸਾਧ ਚਿੱਤ ਪਿਆਰਿਆਂ ਦੀ ਚਰਨਾਂ ਦੀ ਧੂੜ ਮੈਨੂੰ ਵੀ ਮਿਲੇ, ਜਿਸ ਕਰਕੇ ਮੇਰਾ ਜੀਵਨ ਵੀ ਸਫਲਾ ਹੋ ਜਾਵੇ। ਮੈਂ ਵੀ ਤੇਰੇ ਪਿਆਰਿਆਂ ਦੇ ਨਾਲ ਸੰਗੀ ਹੋ ਕੇ ਆਪਣਾ ਜੀਵਨ ਸਫਲਾ ਕਰ ਸਕਾਂ, ਇਹੀ ਮੈਂ ਅਰਦਾਸ ਕਰਦਾ ਹਾਂ। ਸਤਿਗੁਰੂ ਪਾਤਸ਼ਾਹ ਜੀਆਂ ਨੇ ਅੱਜ ਦੇ ਅੰਮ੍ਰਿਤਮਈ ਬਚਨਾਂ 'ਚ ਅਕਾਲ ਪੁਰਖ ਵਾਹਿਗੁਰੂ ਦੀ ਬ੍ਰਹਿਮੰਡੀ ਰਚਨਾ, ਉਸ ਰਚਨਾ ਦੇ ਮਾਲਕ ਨੂੰ ਜਪਣ ਵਾਲੇ ਪਰਮੇਸ਼ਰ ਦੇ ਪਿਆਰਿਆਂ ਦੇ ਗੁਣ, ਵਾਹਿਗੁਰੂ ਦੀ ਜਦੋਂ ਬਖਸ਼ਿਸ਼ ਹੋ ਜਾਂਦੀ ਹੈ ਨਾਮ ਜਪ ਕੇ ਜਿਨ੍ਹਾਂ ਤੇ ਪਰਮਾਤਮਾ ਦੀ ਕਿਰਪਾ ਹੁੰਦੀ ਹੈ, ਉਹ ਸੰਸਾਰ ਨੂੰ ਵੀ ਤਾਰਨ ਦੇ ਸਮਰੱਥ ਹੋ ਜਾਂਦੇ ਨੇ। ਸਾਡੇ ਲਈ ਮਹਾਰਾਜ ਨੇ ਉਪਦੇਸ਼ ਦ੍ਰਿੜ ਕਰਾਇਆ ਕਿ ਆਪਾਂ ਵੀ ਰੱਬ ਦੇ ਪਿਆਰਿਆਂ ਦੇ ਚਰਨਾਂ ਦੀ ਧੂੜ ਮੰਗੀਏ। ਅੰਤਰਜਾਮੀ ਪੁਰਖ ਵਿਧਾਤੇ ਸਰਧਾ ਮਨ ਕੀ ਪੂਰੀ, ਨਾਨਕ ਦਾਸ ਇਹੈ ਸੁਖ ਮੰਗੈ ਮੋਕੋ ਕਰ ਸੰਤਨ ਕੀ ਧੂਰੇ। ਤੇਰੇ ਪਿਆਰਿਆਂ ਦੇ ਚਰਨਾਂ ਦੀ ਧੂੜੀ ਮਿਲੇ, ਉਹਨਾਂ ਦਾ ਸੰਗੀ ਹੋਈਏ, ਚਰਨ ਪਰਸੀਏ, ਜੀਵਨ ਦਾ ਲਾਹਾ ਲੈ ਕੇ ਵਡਭਾਗੇ ਬਣ ਜਾਈਏ, ਇਹ ਅਰਦਾਸ ਕਰੀਏ। ਕਹੋ ਨਾਨਕ ਪ੍ਰਭ ਲੋਚਾ ਪੂਰ, ਸੰਤ ਜਨਾਂ ਕੀ ਬਾਛੋ ਧੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।